ਟਰੰਪ ਪਹੁੰਚਿਆ ਜੀ ਡਾਵੋਸ ਤੇ ਉਹਨਾਂ ਦੇ ਲਈ ਰੈੱਡ ਕਾਰਪੇਟ ਇਸ ਤਰ੍ਹਾਂ ਵਿਛਾਇਆ ਗਿਆ। ਡਾਵੋਸ ਸਵਿਟਜ਼ਰਲੈਂਡ, ਜਿੱਥੇ ਵਰਲਡ ਇਕਨੋਮਿਕ ਫੋਰਮ ਦੀ ਛਪੰਜਵੀਂ ਮੀਟਿੰਗ ਹੋ ਰਹੀ ਸੀ, ਇੱਕੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਇਹ ਪਹੁੰਚਿਆ। ਲਾਲ ਰੈੱਡ ਕਾਰਪੇਟ ਤੇ ਤੁਰੇ ਹੋਏ ਥੋੜੇ ਜਿਹੇ ਨਿਰਾਸ਼ ਨਜ਼ਰ ਆ ਰਹੇ ਸੀਗੇ, ਪਰ ਜਦੋਂ ਉਹਨਾਂ ਨੇ ਵਰਲਡ ਇਕਨੋਮਿਕ ਫੋਰਮ ਦੇ ਉੱਤੇ ਜਾ ਕੇ ਭਾਸ਼ਣ ਵਗੈਰਾ ਦਿੱਤਾ, ਉਹਦੇ ਵਿੱਚ ਕੈਨੇਡਾ, ਡੈਨਮਾਰਕ, ਹੋਰ ਯੂਰਪ ਦੇ ਦੇਸ਼ਾਂ ਨੂੰ ਵੀ ਟਾਰਗੇਟ ਕੀਤਾ ਕਿ ਉਹਨਾਂ ਨੇ ਮੈਨੂੰ ਗਰੀਨਲੈਂਡ ਦੇ ਮੁੱਦੇ ਤੇ ਬੜਾ ਜਿਹਾ ਸਹਿਯੋਗ ਨਹੀਂ ਕੀਤਾ। ਪਰ ਥੋੜੀ ਹੀ ਦੇਰ ਬਾਅਦ ਡੋਨਲਡ ਟਰੰਪ ਨੇ ਜੋ ਟਵੀਟ ਕੀਤਾ, ਜਿਹਦੇ ਵਿੱਚ ਇਹ ਲਿਖਿਆ ਕਿ ਨਾਟੋ ਦੇ ਜਿਹੜੇ ਸਿਕਿਉਰਿਟੀ ਚੀਫ ਆ ਮਾਰਕ ਰੁੱਟ, ਉਹਨਾਂ ਦੇ ਨਾਲ ਜੋ ਇਹਨਾਂ ਦੀ ਗੱਲਬਾਤ ਹੋਈ ਆ, ਉਹਦੇ ਵਿੱਚ ਗਰੀਨਲੈਂਡ ਨੂੰ ਲੈ ਕੇ ਟਰੰਪ ਨੇ ਕਿਹਾ ਕਿ ਬਹੁਤ ਮੁੱਦਿਆਂ ਤੇ ਮੇਰੀ ਜਿਹੜੀ ਸਹਿਮਤੀ ਉਹਨਾਂ ਦੇ ਨਾਲ ਬਣ ਗਈ ਆ, ਇੱਕ ਨਵੀਂ ਡੀਲ ਆ ਜਿਹੜੀ ਛੇਤੀ ਹੋ ਸਕਦੀ ਆ, ਉਹਦਾ ਫਰੇਮ ਵਰਕ ਤਿਆਰ ਕੀਤਾ ਜਾ ਰਿਹਾ ਆ। ਜਿਹੜੇ ਮੈਂ ਫਰਵਰੀ ਇੱਕ ਤੋਂ ਟੈਰਿਫ ਲਾਉਣ ਦੀ ਧਮਕੀ ਦਿੱਤੀ ਸੀਗੀ ਨਾਟੋ ਜਾਂ ਯੂਰਪ ਦੇਸ਼ਾਂ ਨੂੰ, ਉਹ ਮੈਂ ਵਾਪਸ ਲੈਣਾ, ਕਿਉਂਕਿ ਲੜਾਈ ਨਾਟੋ ਤੇ ਅਮਰੀਕਾ ਵਾਲਿਆਂ ਨੇ ਪਹਿਲਾਂ ਵੀ ਨਹੀਂ ਕਰਨੀ ਸੀ। ਮੈਂ ਪਹਿਲਾਂ ਵੀ ਦੱਸ ਚੁੱਕਿਆ ਸੀਗਾ ਇਹ ਪਿਛਲੀਆਂ ਵੀਡੀਓਜ਼ ਦੇ ਵਿੱਚ। ਸੋ ਗੱਲ ਕਿਤੇ ਨਾ ਕਿਤੇ ਆ ਕੇ ਡੀਲ ਤੇ ਹੀ ਮੁੱਕਣੀ ਸੀਗੀ, ਸੋ ਉੱਥੇ ਹੀ ਆ ਕੇ ਮੁੱਕ ਗਈ। ਸੋ ਜੋ ਟਰੰਪ ਚਾਹੁੰਦਾ ਸੀਗਾ ਉਹ ਚੀਜ਼ ਉਹਨੂੰ ਮਿਲ ਗਈ। ਉਸ ਵਿਸ਼ੇ ਤੇ ਪੂਰੀ ਗੱਲਬਾਤ ਕਰਾਂਗੇ। ਟਰੰਪ ਗਰੀਨਲੈਂਡ ਨੂੰ ਆਪਣਾ ਹੀ ਹਿੱਸਾ ਵਾਰ-ਵਾਰ ਕਿਉਂ ਕਹਿੰਦਾ, ਇਹਦੇ ਇਤਿਹਾਸਕ ਪਿਛੋਕੜ ਕੀ ਆ, ਉਹਦੇ ਤੇ ਵੀ ਗੱਲ ਕਰਾਂਗੇ। ਦੂਜਾ, ਬੋਰਡ ਆਫ ਪੀਸ the meeting ਵੀ ਇਹ ਦਾਵੋਸ ਇੱਥੇ ਹੀ ਹੋਈ, ਜਿੱਥੇ ਸਵਿਟਜ਼ਰਲੈਂਡ ਦੇ ਵਿੱਚ ਇਹ ਗਏ ਹੋਏ ਸੀਗੇ। ਇੰਡੀਆ ਦੇ ਪ੍ਰਾਈਮ ਮਿਨਿਸਟਰ ਨੂੰ ਵੀ ਸੱਦਾ ਭੇਜਿਆ ਸੀਗਾ, ਪਰ ਉਹ ਨਹੀਂ ਪਹੁੰਚੇ, ਪਾਕਿਸਤਾਨ ਵਾਲੇ ਜ਼ਰੂਰ ਪਹੁੰਚੇ ਆ। ਨਾਲ ਹੀ ਪੁਤਿਨ ਨੇ ਵੀ ਆਫਰ ਭੇਜਤੀ ਟਰੰਪ ਨੂੰ ਕਿ ਤੇਰਾ ਜਿਹੜਾ ਬੋਰਡ ਆਫ ਪੀਸ ਆ, ਜਿਹੜਾ ਗਾਜ਼ਾ ਦੀ ਲਈ ਸ਼ਾਂਤੀ ਲਈ ਸਪੈਸ਼ਲ ਬਣਿਆ, ਜਾਂ ਯੂਕਰੇਨ ਰਸ਼ੀਆ ਦੀ ਵਾਰ ਲਈ ਜਾਂ ਈਰਾਨ ਦੀ ਲਈ, ਟਰੰਪ ਕਹਿੰਦਾ ਕਿ ਸਾਰੇ ਦੁਨੀਆ ਦੇ ਵਿੱਚ ਪੀਸ ਲਿਆਉਣ ਲਈ ਹੀ ਇਹ ਬੋਰਡ ਬਣਾਇਆ, ਫਿਲਹਾਲ ਮਾਲਕ ਇਹਦਾ ਇਹ ਖੁਦ ਹੀ ਆ। ਤੇ ਪੁਤਿਨ ਨੇ ਵੀ ਇਸ ਬੋਰਡ ਦੇ ਲਈ ਕਿਹਾ ਕਿ ਇੱਕ ਬਿਲੀਅਨ ਡਾਲਰ ਤੁਹਾਨੂੰ ਦਊਂਗਾ। ਜਿਸ ਬੋਰਡ ਆਫ ਪੀਸ the meeting ਦੇ ਵਿੱਚ ਨਾਟੋ ਦੇਸ਼ ਤੱਕ ਨਹੀਂ ਪਹੁੰਚੇ, ਕਈਆਂ ਨੇ ਤਾਂ ਉਹਦਾ ਵਿਰੋਧ ਵੀ ਕੀਤਾ, ਉਹਦੇ ਹੀ ਹੱਕ ਦੇ ਵਿੱਚ ਟਰੰਪ ਦੇ ਨਾਲ ਆ ਕੇ ਪੁਤਿਨ ਖੜ ਗਿਆ। ਇਹ ਪੂਰੇ ਮਸਲਿਆਂ ਦੇ ਉੱਤੇ ਵਿਸਥਾਰ ਨਾਲ ਚਰਚਾ ਕਰਦੇ ਹਾਂ, ਆਜੋ। ਦਾਵੋਸ ਸਵਿਟਜ਼ਰਲੈਂਡ ਦਾ ਬਹੁਤ ਹੀ ਖੂਬਸੂਰਤ ਦੇਸ਼, ਇਹ ਤਸਵੀਰਾਂ 'ਚ ਵੀ ਦੇਖ ਸਕਦੇ ਹਾਂ, ਬਹੁਤ ਹੀ ਖੂਬਸੂਰਤ ਜਗ੍ਹਾ ਆ ਦਾਵੋਸ। ਸਵਿਟਜ਼ਰਲੈਂਡ ਦੇ ਵਿੱਚ ਬਹੁਤ ਸੋਹਣੀਆਂ ਜਗ੍ਹਾਵਾਂ ਆ, ਜ਼ਰੂਰ ਘੁੰਮ ਕੇ ਆਉਣੀਆਂ ਚਾਹੀਦੀਆਂ। ਸੋ ਟਰੰਪ ਸਾਹਿਬ ਹੁਣੀ ਇੱਥੇ ਗਏ ਆ ਤੇ ਵਰਲਡ ਇਕਨੋਮਿਕ ਫੋਰਮ ਦੀ ਜਿਹੜੀ ਮੀਟਿੰਗ ਆ, ਉਹਦੇ ਇਹਨਾਂ ਨੇ ਪੂਰੀ ਹਾਜ਼ਰੀ ਲਵਾਈ ਹੈ ਤੇ ਭਾਸ਼ਣ ਦਿੱਤਾ। ਕੈਨੇਡਾ ਤੋਂ ਟਰੰਪ ਪਹਿਲਾਂ ਹੀ ਖਿਝਿਆ ਹੋਇਆ ਸੀ, ਕਿਉਂਕਿ ਉਹਨਾਂ ਨੇ ਚਾਈਨਾ ਵਾਲਿਆਂ ਦੇ ਨਾਲ ਟ੍ਰੇਡ ਡੀਲ ਕਰ ਲਈ ਸੀ। ਕੈਨੇਡਾ ਦੇ ਮਾਰਕ ਕਾਰਨੀ ਪੀਐਮ ਉੱਥੋਂ ਦੇ, ਉਹਨਾਂ ਨੇ ਭਾਸ਼ਣ ਦਿੱਤਾ ਜਿਹਦੇ ਵਿੱਚ ਕਿਹਾ ਕਿ ਕੈਨੇਡਾ ਹੁਣ ਇਸ ਵੇਲੇ ਪੂਰੀ ਤਰ੍ਹਾਂ ਸੁਤੰਤਰ ਆ, ਉਹ ਜਿਹੜੇ ਆਪਣੇ ਫੈਸਲੇ ਆ ਖੁਦ ਕਰ ਸਕਦਾ ਆ, ਕਿਉਂਕਿ ਉਹਨੂੰ ਕਰਨੇ ਹੀ ਪੈਣੇ ਆ ਤਾਂ ਜੋ ਕੈਨੇਡਾ ਦੇ ਲੋਕਾਂ ਦਾ ਭਲਾ ਹੋ ਸਕੇ। ਇਨਡਾਇਰੈਕਟਲੀ ਉਹ ਅਮਰੀਕਾ ਜਾਂ ਟਰੰਪ ਨੂੰ ਹੀ ਕਹਿ ਰਿਹਾ ਸੀ ਕਿ ਜੇਕਰ ਤੁਸੀਂ ਸਾਡੇ ਉੱਤੇ ਟੈਰਿਫ ਵਗੈਰਾ ਲਾਉਂਦੇ ਆ ਜਾਂ ਸਾਨੂੰ ਨੀਵਾਂ ਦਿਖਾਉਂਦੇ ਆ ਕੈਨੇਡਾ ਵਾਲਿਆਂ ਨੂੰ ਇਕਵੰਜਵੀਂ ਸਟੇਟ ਵਗੈਰਾ ਬੋਲ ਬੋਲ ਕੇ, ਤਾਂ ਅਸੀਂ ਵੀ ਆਪਣੇ ਫੈਸਲੇ ਲੈਣ ਦੇ ਲਈ ਸਮਰੱਥ ਹਾਂ। ਫਿਰ ਜਦੋਂ ਟਰੰਪ ਨੇ ਭਾਸ਼ਣ ਦਿੱਤਾ, ਉਹਨੇ ਸ਼ੁਰੂ ਕੈਨੇਡਾ ਤੋਂ ਹੀ ਕੀਤਾ। ਕਹਿੰਦਾ ਤੁਸੀਂ ਜੋ ਮਰਜ਼ੀ ਬੋਲੀ ਜਾਓ, ਜੇਕਰ ਅੱਜ ਤੁਸੀਂ ਬਚੇ ਹੋ ਆ ਨਾ ਕੈਨੇਡਾ ਵਾਲਿਓ, ਇਹ ਟਰੰਪ ਕਹਿੰਦਾ, ਤਾਂ ਸਿਰਫ ਅਮਰੀਕਾ ਕਰਕੇ ਹੀ ਬਚੇ ਹੋ ਆ, ਤੁਹਾਨੂੰ ਹੋਰ ਕਿਸੇ ਨੇ ਭਾਅ ਨਹੀਂ ਦੇਣਾ, ਅਮਰੀਕਾ ਹੀ ਬਚਾਈ ਰੱਖਿਆ ਇੰਨਾ ਸਮਾਂ ਤੁਸੀਂ ਉਹਦੀਆਂ ਹੀ ਸੈਨਾਵਾਂ ਤੇ ਉਹਦਾ ਹੀ ਸਿਸਟਮ ਆ ਸਾਰਾ, ਜਿਹਦੀ ਵਜ੍ਹਾ ਕਰਕੇ ਤੁਸੀਂ ਬਚੇ ਹੋਏ ਆ ਤੇ ਤੁਹਾਡੀ ਪੁੱਛ ਪ੍ਰਤੀਤ ਆ ਦੁਨੀਆ ਦੇ ਵਿੱਚ। ਇੱਕ ਤਰ੍ਹਾਂ ਦੇ ਨਾਲ ਮਾਰਕ ਕਾਰਨੀ ਨੂੰ ਇਹ ਲਾ ਲਾ ਕੇ ਕਹਿ ਰਿਹਾ ਸੀ। ਫਿਰ ਉਸਤਾਦ ਹੁਣੀ ਨਾਟੋ ਦੇਸ਼ਾਂ ਤੇ ਵੀ ਆ ਗਿਆ ਕਿ ਤੁਹਾਨੂੰ ਵਾਹਵਾ ਮੈਂ ਹੈਲਪ ਹੁਲਪ ਕੀਤੀ, ਪੈਸੇ ਵਗੈਰਾ ਵੀ ਦਿੱਤੇ, ਪਰ ਤੁਸੀਂ ਗਰੀਨਲੈਂਡ ਦੇ ਮਸਲੇ ਦੇ ਉੱਤੇ ਜਾਂ ਬੋਰਡ ਆਫ ਪੀਸ ਦੀ ਜਿਹੜੀ ਕਮੇਟੀ ਬਣਾਈ ਆ, ਉਹਦੇ ਵਿੱਚ ਵੀ ਤੁਸੀਂ ਮੇਰਾ ਕੋਈ ਸਹਿਯੋਗ ਨਹੀਂ ਕਰ ਰਹੇ। ਇਸ ਲਈ ਟਰੰਪ ਥੋੜਾ ਜਿਹਾ ਖਿਝਿਆ ਹੋਇਆ ਸੀ ਕਿ ਅਮਰੀਕਾ ਨੇ ਤੁਹਾਡਾ ਬਹੁਤ ਸਹਿਯੋਗ ਦਿੱਤਾ, ਹੁਣ ਜਦੋਂ ਵਾਰੀ ਤੁਹਾਡੀ ਆਈ, ਗਰੀਨਲੈਂਡ ਤੁਹਾਨੂੰ ਮੈਨੂੰ ਇਦਾਂ ਹੀ ਦੇ ਦੇਣਾ ਚਾਹੀਦਾ ਸੀਗਾ। ਨਾਲ ਹੀ ਇਹਨੇ ਡੈਨਮਾਰਕ ਬਾਰੇ ਵੀ ਬੋਲਿਆ, ਕਹਿੰਦਾ ਦੂਸਰੇ ਵਿਸ਼ਵ ਯੁੱਧ ਦੇ ਸਮੇਂ ਡੈਨਮਾਰਕ ਸਿਰਫ ਛੇ ਘੰਟਿਆਂ ਦੇ ਵਿੱਚ ਹੀ ਜਰਮਨ ਤੋਂ ਹਾਰ ਗਿਆ ਸੀ। ਉਸ ਵਕਤ ਡੈਨਮਾਰਕ ਨਾ ਆਪਣੀ ਰੱਖਿਆ ਕਰ ਸਕਿਆ ਸੀ, ਨਾ ਹੀ ਗਰੀਨਲੈਂਡ ਦੀ ਰੱਖਿਆ ਕਰ ਸਕਿਆ ਸੀ। ਕਹਿੰਦਾ ਮਜਬੂਰੀ ਦੇ ਵਿੱਚ ਉਦੋਂ ਅਮਰੀਕਾ ਨੂੰ ਆਉਣਾ ਪਿਆ ਸੀ ਤੇ ਡੈਨਮਾਰਕ ਤੇ ਗਰੀਨਲੈਂਡ ਦੋਨਾਂ ਨੂੰ ਹੀ ਬਚਾਇਆ ਸੀ ਅਮਰੀਕਾ ਨੇ। ਕਹਿੰਦਾ ਉਦੋਂ ਅਮਰੀਕਾ ਦੇ ਕੋਲ ਇਹ ਆਪਸ਼ਨ ਸੀਗੀ ਕਿ ਗਰੀਨਲੈਂਡ ਨੂੰ ਆਪਣੇ ਕੋਲ ਰੱਖ ਵੀ ਸਕਦਾ ਸੀਗਾ, ਪਰ ਅਸੀਂ ਫੇਰ ਵੀ ਜਿਹੜਾ ਸੀਗਾ ਇਹ ਡੈਨਮਾਰਕ ਨੂੰ ਲੁਟਾ ਦਿੱਤਾ ਸੀਗਾ। ਪਰ ਟਰੰਪ ਕਹਿੰਦਾ ਐਂਡ ਦੇ ਵਿੱਚ, ਕਹਿੰਦਾ ਇਹ ਅਮਰੀਕਾ ਦੀ ਸਭ ਤੋਂ ਵੱਡੀ ਗਲਤੀ ਸੀ। ਪਰ ਸਵਿਟਜ਼ਰਲੈਂਡ ਦੇ ਡਾਵੋਸ ਵਿੱਚ ਇਹਦੀ ਮੀਟਿੰਗ ਜਿਹੜੀ ਆ, ਨਾਟੋ ਦੇ ਚੀਫ ਮਾਰਕ ਰੁੱਟ ਨਾਲ ਵੀ ਇਹ ਪੂਰੀ ਮੀਟਿੰਗ ਕਰਦਾ ਆ, ਜਿਹਦੇ ਵਿੱਚ ਹੀ ਇਹ ਸਾਰਾ ਗਰੀਨਲੈਂਡ ਦਾ ਮਸਲਾ ਜਿਹੜਾ ਆ, ਉਹਦੇ ਤੇ ਗੱਲਬਾਤ ਹੁੰਦੀ ਆ ਤੇ ਇਹਨਾਂ ਦੀ ਜਿਹੜੀ ਦੋਨਾਂ ਦੀ ਡੀਲ ਜਿਹੜੀ ਆ ਹੋ ਜਾਂਦੀ ਆ। ਟਰੰਪ ਨੇ ਕੁਝ ਹੀ ਸਮੇਂ ਬਾਅਦ ਫਿਰ ਆਪਣਾ ਜਿਹੜਾ ਇੱਕ ਪੂਰਾ ਟਵੀਟ ਪਾ ਕੇ ਦੱਸਿਆ ਕਿ ਹਾਂਜੀ, ਸਾਡੀ ਜਿਹੜੀ ਆ ਇਹ ਡੀਲ ਹੋ ਚੁੱਕੀ ਆ, ਫਰੇਮਵਰਕ ਉਹਦੇ ਲਈ ਤਿਆਰ ਹੋ ਰਿਹਾ ਆ। ਨਾਲ ਹੀ ਕਹਿੰਦਾ ਜਿਹੜੇ ਮੈਂ ਯੂਰਪ ਦੇਸ਼ਾਂ ਦੇ ਉੱਤੇ ਟੈਰਿਫ ਲਾਉਣ ਦੀ ਧਮਕੀ ਦਿੱਤੀ ਸੀਗੀ ਇੱਕ ਫਰਵਰੀ ਤੋਂ, ਉਹ ਵੀ ਵਾਪਸ ਲੈ ਰਿਹਾ ਆ। ਨਾਟੋ ਦੇਸ਼ਾਂ ਨੇ ਆ ਕੇ ਕਿਹਾ ਕਿ ਠੀਕ ਆ, ਤੁਹਾਨੂੰ ਕਿਸ ਕਿਸ ਮੁੱਦਿਆਂ ਦੇ ਲਈ ਸਵਿਟਜ਼ਰਲੈਂਡ ਦੀ ਲੋੜ ਆ? ਇਹਨੇ ਦੱਸਿਆ ਮੈਂ ਗੋਲਡਨ ਡੋਮ ਉੱਥੇ ਬਣਾਉਣਾ ਚਾਹੁੰਦਾ। ਉਹ ਕਹਿੰਦੇ ਠੀਕ ਆ ਜੀ, ਓਕੇ ਆ, ਤੁਸੀਂ ਬਣਾ ਲਓ। ਫਿਰ ਇਹ ਕਹਿੰਦਾ ਮੈਂ ਆਪਣੀ ਸੈਨਾਵਾਂ ਜਾਂ ਆਪਣਾ ਜਿਹੜਾ ਸੈਨਾ ਬੇਸ ਆ ਹੋਰ ਵੱਡਾ, ਪਹਿਲਾਂ ਵੀ ਦੱਸਦਾ ਉੱਥੇ ਅਮਰੀਕਾ ਦੇ ਸੈਨਾ ਬੇਸ ਹੈਗੇ ਆ ਗਰੀਨਲੈਂਡ ਦੇ ਵਿੱਚ, ਪਰ ਹੁਣ ਜੋ ਇਹਨਾਂ ਦਾ ਫਰੇਮਵਰਕ ਹੋ ਰਿਹਾ ਆ, ਉਹਦੇ ਵਿੱਚ ਹੋਰ ਸੈਨਾ ਤੇ ਹੋਰ ਏਰੀਆ ਇਹ ਸੈਨਾ ਦੇ ਲਈ ਗਰੀਨਲੈਂਡ ਦੇ ਵਿੱਚ ਲਿਆ ਜਾਊਗਾ। ਤੀਜਾ ਜਿਹੜਾ ਰੇਅਰ ਅਰਥ ਐਲੀਮੈਂਟ, ਜਿਹਦੇ ਲਈ ਚਾਈਨਾ ਦੇ ਉੱਤੇ ਅਮਰੀਕਾ ਡਿਪੈਂਡ ਆ ਤੇ ਜਿਹਦੀ ਹੀ ਇਸ ਵੇਲੇ ਸਾਰੀ ਦੌੜ ਲੱਗੀ ਹੋਈ ਆ ਕਿ ਚਾਈਨਾ ਦੀ ਜਿਹੜੀ ਡਿਪੈਂਡੈਂਸੀ ਆ ਅਮਰੀਕਾ ਦੀ, ਉਹ ਖਤਮ ਕੀਤੀ ਜਾਵੇ ਤੇ ਗਰੀਨਲੈਂਡ ਦੇ ਵਿੱਚੋਂ ਹੀ ਉਹਨੂੰ ਜਿਹੜਾ ਰੇਅਰ ਅਰਥ ਐਲੀਮੈਂਟ ਸਾਰੇ ਮਿਲ ਜਾਣ। ਤੇ ਦੂਜਾ ਜਿੰਨੇ ਵੀ ਅਮੀਰ ਵਪਾਰੀ ਅਮਰੀਕਾ ਦੇ, ਬਲੈਕ ਰੌਕ ਵਰਗੀਆਂ ਕੰਪਨੀਆਂ ਜਿਨ੍ਹਾਂ ਨੇ ਇਹਨੂੰ ਫੰਡ ਵਗੈਰਾ ਦਿੱਤਾ ਆ, ਉਹਨਾਂ ਦੀਆਂ ਜਿਹੜੀਆਂ ਮਾਈਨਿੰਗ ਕੰਪਨੀਆਂ ਆ ਉਹ ਹੀ ਉੱਥੇ ਲੱਗ ਜਾਣ ਗਰੀਨਲੈਂਡ ਦੇ ਵਿੱਚ, ਇਹਦੇ ਹੀ ਦੋਸਤ ਵਗੈਰਾ ਸਾਰੇ ਪੈਸਾ ਵੀ ਕਮਾਉਣ ਤੇ ਜਿਹੜੀ ਅਮਰੀਕਾ ਦੀ ਨੀਡ ਆ ਰੇਅਰ ਅਰਥ ਐਲੀਮੈਂਟ ਦੀ, ਕਿਉਂਕਿ ਰੇਅਰ ਅਰਥ ਐਲੀਮੈਂਟ ਦੇ ਵਿੱਚ ਬਹੁਤ ਸਾਰੇ ਮੈਟਲ ਆ ਜਿਹੜੇ ਕਿ ਅੱਗੇ ਏ ਆਈ ਦੌੜ ਦੇ ਲਈ, ਜੰਗੀ ਜਹਾਜ਼ ਬਣਾਉਣ ਦੇ ਲਈ, ਉਪਕਰਨ ਜਿਹੜੇ ਉਪਗ੍ਰਹਿ ਸਪੇਸ ਵਾਲੇ ਉਹ ਬਣਾਉਣ ਦੇ ਲਈ, ਇਹ ਗੱਡੀਆਂ ਬਣਾਉਣ ਦੇ ਲਈ, ਸਾਰੀਆਂ ਚੀਜ਼ਾਂ ਦੇ ਲਈ ਉਹ ਬਹੁਤ ਜ਼ਰੂਰੀ ਆ, ਜਿਹਦੇ ਉੱਤੇ ਇਸ ਵੇਲੇ ਇੱਕ ਅਧਿਕਾਰ ਜਿਹੜਾ ਆ ਚਾਈਨਾ ਦਾ। ਸੋ ਉਹਨੂੰ ਹੀ ਤੋੜਨ ਲਈ ਹੀ ਇਹ ਸਾਰੀ ਗੇਮ ਸੀਗੀ ਤੇ ਜਿਹਦੇ ਵਿੱਚ ਮੈਨੂੰ ਲੱਗਦਾ ਹੈ ਕਿ ਟਰੰਪ ਕਾਮਯਾਬ ਹੋ ਗਿਆ, ਕਿਉਂਕਿ ਉਹਨੇ ਹਮਲਾ ਤਾਂ ਪਹਿਲਾਂ ਵੀ ਨਹੀਂ ਕਰਨਾ ਸੀਗਾ। ਮੈਂ ਬਾਰ-ਬਾਰ ਇਹ ਚੀਜ਼ਾਂ ਦੱਸਦਾ ਰਿਹਾ ਕਿਉਂਕਿ ਨਾਟੋ ਦੇਸ਼ ਅਮੀਰ ਦੇਸ਼ ਕਦੀ ਨਹੀਂ ਲੜਦੇ ਹੁੰਦੇ। ਮੇਨ ਰੌਲਾ ਜੋ ਟਰੰਪ ਬਾਰ-ਬਾਰ ਪਾਉਂਦਾ ਸੀਗਾ ਕਿ ਮੈਂ ਇਹ ਪੂਰੇ ਆਰਕਟਿਕ ਰੀਜਨ ਨੂੰ ਹੀ ਸੇਵ ਕਰਨਾ ਚਾਹੁੰਦਾ ਆ, ਕੱਲ੍ਹ ਨੂੰ ਜੇਕਰ ਕੋਈ ਵੱਡੀ ਵੀ ਲੜਾਈ ਲੱਗਦੀ ਆ, ਜੇ ਰਸ਼ੀਆ ਵਾਲੇ ਕੋਈ ਇੱਥੋਂ ਮਤਲਬ ਕਿ ਕੋਈ ਹਥਿਆਰ ਵਗੈਰਾ, ਮਿਜ਼ਾਈਲਾਂ ਵਗੈਰਾ ਛੱਡਦੇ ਆ, ਸੋ ਗੋਲਡਨ ਡੋਮ ਵਾਲਾ ਸਿਸਟਮ ਕਹਿੰਦਾ ਮੈਂ ਗਰੀਨਲੈਂਡ ਉੱਤੇ ਲਾਉਣਾ ਚਾਹੁੰਦਾ, ਇੱਧਰ ਅਲਾਸਕਾ ਤੇ ਲਾਉਣਾ ਚਾਹੁੰਦਾ। ਇਹ ਸਾਰੀ ਜਿਹੜੀ ਸੇਫਟੀ ਆ ਇੱਕ ਗੋਲਡਨ ਡੋਮ, ਜਿੱਦਾਂ ਇੰਡੀਆ ਕੋਲ ਐਸ ਫੋਰ ਹੰਡਰਡ ਸੀਗਾ ਰਸ਼ੀਆ ਵਾਲਾ, ਜਿੱਦਾਂ ਮਿਜ਼ਾਈਲਾਂ ਪਾਕਿਸਤਾਨ ਵਾਲੇ ਸਿੱਟਦੇ ਸੀਗੇ ਉੱਪਰ ਹੀ ਨਸ਼ਟ ਹੋ ਜਾਂਦੀਆਂ ਸੀਗੀਆਂ, ਇਸੇ ਤਰ੍ਹਾਂ ਦਾ ਇੱਕ ਬਹੁਤ ਹੀ ਹਾਈ ਕੁਆਲਿਟੀ ਜਿਹੜਾ ਕਿ ਐਨ ਸੈਟੇਲਾਈਟ ਨਾਲ ਹੀ ਹੋਊਗਾ, ਜਿਹੜਾ ਕਿ ਟਰੰਪ ਦਾ ਇੱਕ ਸੁਪਨਾ ਵੀ ਆ ਕਿ ਮੈਂ ਗੋਲਡਨ ਡੋਮ ਜਿਹੜੀ ਆ ਪੂਰਾ ਇਹਨੂੰ ਪ੍ਰੋਟੈਕਟ ਕਰਨ ਦੇ ਲਈ ਹੀ ਬਣਾਉਣਾ ਚਾਹੁੰਦਾ। ਸੋ ਉਹਨਾਂ ਨੇ ਕਹਿ ਦਿੱਤਾ ਕਿ ਹਾਂਜੀ, ਨਾਟੋ ਵਾਲੇ ਕਹਿੰਦੇ ਤੁਸੀਂ ਬਣਾ ਲਓ, ਤੇ ਜਿਹੜੇ ਆਪਣੇ ਸੈਨਾ ਬੇਸ ਵੀ ਆ ਪਹਿਲਾਂ ਵੀ ਉੱਥੇ ਆ ਗਿਆ, ਹੋਰ ਵੱਡੇ ਇੱਥੇ ਰੱਖ ਲਓ, ਬਹੁਤ ਸਾਰਾ ਏਰੀਆ ਸੈਨਾ ਬੇਸਾਂ ਦੇ ਲਈ ਹੋਰ ਕੈਪਚਰ ਕੀਤਾ ਜਾਊਗਾ ਗਰੀਨਲੈਂਡ ਦਾ। ਸੋ ਜੋ ਅਮਰੀਕਾ ਚਾਹੁੰਦਾ ਸੀਗਾ, ਮੈਨੂੰ ਲੱਗਦਾ ਉਹ ਚੀਜ਼ਾਂ ਉਹ ਪ੍ਰਾਪਤ ਕਰਨ ਦੇ ਵਿੱਚ ਕਾਮਯਾਬ ਹੋ ਗਿਆ। ਵੈਨਜ਼ੂਏਲਾ ਦੇ ਵਿੱਚ ਵੀ ਕਾਮਯਾਬ ਹੋ ਗਿਆ, ਗਰੀਨਲੈਂਡ ਦੇ ਵਿੱਚ ਵੀ ਜਿੱਦਾਂ ਹੁਣ ਫਰੇਮਵਰਕ ਜਾਂ ਟਰੰਪ ਦੀ ਬੋਲੀ ਦੱਸ ਰਹੀ ਆ, ਉਹ ਕਾਮਯਾਬ ਹੋ ਚੁੱਕਿਆ ਆ। ਗਰੀਨਲੈਂਡ ਨੂੰ ਅਮਰੀਕਾ ਬਾਰ-ਬਾਰ ਆਪਣਾ ਹਿੱਸਾ ਕਿਉਂ ਮੰਨਦਾ ਆ, ਉਹਦੇ ਵੀ ਕੁਝ ਇਤਿਹਾਸਕ ਕਾਰਨ ਆ, ਤੇ ਗਰੀਨਲੈਂਡ ਦੀ ਖੋਜ ਕਿਹਨੇ ਕੀਤੀ, ਡੈਨਮਾਰਕ ਦਾ ਇਹਦੇ ਤੇ ਕਿੱਦਾਂ ਇਤਿਹਾਸ ਆ ਗਿਆ, ਉਹ ਵੀ ਆਪਾਂ ਦੇਖ ਲੈਂਦੇ ਆ। ਗਰੀਨਲੈਂਡ ਦਾ ਜਿਹੜਾ ਫਾਊਂਡਰ ਸੀਗਾ ਜਾਂ ਜਿਹੜੀ ਖੋਜ ਕੀਤੀ ਸੀਗੀ, ਉਹ ਸੀਗਾ ਜੀ ਉਹ ਸੀਗਾ ਐਰਿਕ ਥੋਰਵਲਡਸਨ, ਤੇ ਇਹਨੂੰ ਐਰਿਕ ਦਾ ਰੈੱਡ ਵੀ ਕਿਹਾ ਜਾਂਦਾ ਹੈ ਕਿਉਂਕਿ ਇਹਦੀ ਦਾੜੀ ਵਗੈਰਾ ਥੋੜੀ ਲਾਲ ਸੀਗੀ। ਜੇ ਮੈਂ ਦੱਸਾਂ ਤਾਂ ਐਰਿਕ ਆ ਨਹੀਂਗਾ, ਐਰਿਕ ਇਹ ਆ, ਵੈਸੇ ਏ ਆਈ ਵਾਲੀ ਫੋਟੋ ਆ। ਸੋ ਐਰਿਕ ਤੇ ਉਹਦੀ ਜਿਹੜੀ ਫੈਮਿਲੀ ਸੀਗੀ, ਇਹ ਨਾਰਵੇ ਦੇ ਪਹਿਲਾਂ ਰਹਿਣੇ ਵਾਲੇ ਸੀਗੇ। ਨਾਰਵੇ, ਡੈਨਮਾਰਕ ਤੇ ਸਵੀਡਨ ਉਦੋਂ ਇੱਕ ਹੀ ਵੱਡਾ ਦੇਸ਼ ਹੋਇਆ ਕਰਦਾ ਸੀਗਾ, ਜਿਹਨੂੰ ਇਹਨੂੰ ਸਕੈਂਡੀਨੇਵੀਆ ਕਿਹਾ ਜਾਂਦਾ ਸੀਗਾ। ਇਸ ਏਰੀਏ ਦੇ ਜਿਹੜੇ ਲੋਕ ਹੁੰਦੇ ਸੀਗੇ ਉਹਨੂੰ ਉਹ ਜ਼ਿਆਦਾਤਰ ਵਾਈਕਿੰਗਸ ਹੁੰਦੇ ਸੀਗੇ। ਤੁਸੀਂ ਉਹਨਾਂ ਬਾਰੇ ਆਹ ਸਟੋਰੀਆਂ ਵਗੈਰਾ ਵੀ, ਫਿਲਮਾਂ ਵਗੈਰਾ ਵੀ ਦੇਖੀਆਂ ਹੋਣੀਆਂ। ਉਹ ਆਪਣੀਆਂ ਇਹ ਲੈ ਕੇ ਕਿਸ਼ਤੀਆਂ ਕੁਸ਼ਤੀਆਂ ਲੈ ਕੇ ਆਲੇ ਦੁਆਲੇ ਦੇ ਜਿਹੜੇ ਮੁਲਕ ਹੁੰਦੇ ਸੀਗੇ ਉਹਨਾਂ ਨੂੰ ਲੁੱਟਦੇ ਲੁੱਟਦੇ ਹੁੰਦੇ ਸੀਗੇ, ਡਾਕੂਆਂ ਵਾਲਾ ਕੰਮ ਕਰਦੇ ਸੀਗੇ ਜਾਂ ਮੱਛੀਆਂ ਮੁੱਛੀਆਂ ਵੀ ਫੜਦੇ ਹੁੰਦੇ ਸੀਗੇ। ਸੋ ਜਿਹੜਾ ਐਰਿਕ ਸੀਗਾ, ਉਹਦਾ ਫਾਦਰ ਵੀ ਇਹ ਹੀ ਕੰਮ ਕਰਦਾ ਸੀ। ਇਹਦੇ ਫਾਦਰ ਦੇ ਕੋਲੋਂ ਨਾਰਵੇ ਦੇ ਵਿੱਚ ਕਿਸੇ ਦੇ ਕਤਲ ਹੋ ਜਾਂਦਾ। ਸੋ ਉਦੋਂ ਜਿਹੜਾ ਰਾਜਾ ਸੀਗਾ ਨਾਰਵੇ ਦਾ, ਇਹ ਜੋ ਵੀ ਸਟੋਰੀ ਹੈਗੀ ਆ ਅੱਜ ਤੋਂ ਹਜ਼ਾਰ ਪੰਦਰਾਂ ਸੌ ਸਾਲ ਪਹਿਲਾਂ ਦੀ ਆ। ਸੋ ਜੋ ਵੀ ਨਾਰਵੇ ਦਾ ਰਾਜਾ ਸੀਗਾ, ਉਹਨੇ ਇਹਨੂੰ ਦੇਸ਼ ਨਿਕਾਲਾ ਦੇ ਦਿੱਤਾ ਵੀ ਤੂੰ ਇਹ ਨਾਰਵੇ ਜਾਂ ਇਹ, ਕਿਉਂਕਿ ਸਾਰੇ ਇਕੱਠੇ ਸੀਗੇ ਨਾਰਵੇ, ਡੈਨਮਾਰਕ, ਸਵੀਡਨ, ਕਿ ਇਹ ਛੱਡ ਕੇ ਤੂੰ ਸਾਡਾ ਜਾਣੀ ਕਿ ਚਲੇ ਜਾ। ਕਿ ਐਰਿਕ ਤੇ ਉਹਦੀ ਫੈਮਿਲੀ ਇਹ ਸਾਰਾ ਛੱਡ ਕੇ ਕਿੱਥੇ ਚੱਲ ਜਾਂਦੇ ਆ? ਆਈਸਲੈਂਡ ਚੱਲ ਜਾਂਦੇ ਆ। ਹਾਂਜੀ, ਇਹ ਨਾਰਵੇ ਤੋਂ ਆ ਵਾਲਾ ਆ ਗਿਆ ਆਈਸਲੈਂਡ। ਸੋ ਇੱਥੇ ਹੀ ਐਰਿਕ ਜਿਹੜਾ ਆ ਥੋੜਾ ਵੱਡਾ ਹੁੰਦਾ। ਜਦੋਂ ਉਹ ਥੋੜਾ ਵੱਡਾ ਹੁੰਦਾ, ਉਹਦੀ ਵੀ ਪੂਰੀ ਫੈਮਿਲੀ ਅੱਗੇ ਬਣ ਬੁਣ ਜਾਂਦੀ ਆ। ਆਈਸਲੈਂਡ ਦੇ ਵਿੱਚ ਹੋਰ ਵੀ ਲੋਕ ਪਹਿਲਾਂ ਰਹਿੰਦੇ ਸੀਗੇ। ਸੋ ਉੱਥੇ ਵੀ ਐਰਿਕ ਜਿਹੜਾ ਸੀਗਾ, ਉਹਦੇ ਕੋਲ ਵੀ ਕਿਸੇ ਦਾ ਕਤਲ ਹੋ ਜਾਂਦਾ, ਜਿੱਦਾਂ ਉਹਦੇ ਪਿਤਾ ਨੇ ਕੀਤਾ ਸੀਗਾ। ਸੋ ਆਈਸਲੈਂਡ ਦੇ ਵਿੱਚੋਂ ਵੀ ਜਿਹੜਾ ਰਾਜਾ ਸੀਗਾ ਇਹ ਐਰਿਕ ਤੇ ਉਹਦੀ ਜਿਹੜੀ ਪਤਨੀ ਸੀਗੀ ਜਾਂ ਹੋਰ ਉਹਦੇ ਸਹਿਯੋਗੀ ਸੀਗੇ ਪੰਦਰਾਂ ਵੀਹ ਜਣੇ, ਉਹ ਸਾਰੇ ਜਾਣੀ ਕਿ ਉਹਨਾਂ ਨੂੰ ਦੇਸ਼ ਨਿਕਾਲਾ ਮਿਲ ਜਾਂਦਾ। ਉਹ ਆਈਸਲੈਂਡ ਛੱਡ ਕੇ ਕਿਸ਼ਤੀ ਤੇ ਬਹਿ ਕੇ ਨਿਕਲ ਜਾਂਦੇ ਆ ਤੇ ਐਦਾਂ ਹੀ ਐਰਿਕ ਫਿਰ ਪਹੁੰਚਦਾ ਹੈ। ਕਿੱਥੇ ਪਹੁੰਚਦਾ ਹੈ ਜੀ? ਗਰੀਨਲੈਂਡ। ਘੁੰਮਦਾ ਘੁੰਮਦਾ ਇਹਦੇ ਵਿੱਚ ਪਹੁੰਚ ਜਾਂਦਾ ਕਿਸ਼ਤੀ ਦੇ ਵਿੱਚ। ਉਹ ਦੇਖਦਾ ਕਿ ਇੱਥੇ ਕਿਨਾਰਾ ਹੈ ਪਰ ਬਰਫ਼ ਹੀ ਬਰਫ਼ ਆ ਸਾਰੀ। ਸੋ ਇੱਥੇ ਫਿਰ ਉਹ ਰਹਿੰਦਾ ਹੈ ਜੀ ਛੱਤੀ ਮਹੀਨੇ, ਜਾਣੀ ਕਿ ਤਿੰਨ ਸਾਲ ਦਾ ਉਹਨੂੰ ਇੱਥੋਂ ਦੇਸ਼ ਨਿਕਾਲਾ ਮਿਲਿਆ ਹੋਇਆ ਸੀ।
ਸੋ ਇੱਥੇ ਉਹ ਜਿਹੜੇ ਵੀ ਉਹਦੇ ਨਾਲ ਆਏ ਸੀਗੇ, ਹੋਰ ਜਾਣੇ ਉੱਥੇ ਸੀਗੇ, ਉਹ ਸਾਰੇ ਹੀ ਇੱਥੇ ਰਹਿੰਦੇ ਆ। ਫਿਰ ਜਦੋਂ ਤਿੰਨ ਸਾਲ ਬਾਅਦ ਉਹ ਆਈਸਲੈਂਡ ਆਉਂਦਾ ਆ, ਪਰ ਉਹਨੂੰ ਜਿਹੜਾ ਗਰੀਨਲੈਂਡ ਆ ਉਹ ਵਧੀਆ ਲੱਗਣ ਲੱਗ ਪੈਂਦਾ ਆ। ਫਿਰ ਉਹ ਆਈਸਲੈਂਡ ਆ ਕੇ ਜਿਹੜੇ ਹੋਰ ਵੀ ਲੋਕ ਹੁੰਦੇ ਆ, ਕਿਉਂਕਿ ਉਹਦਾ ਦੇਸ਼ ਨਿਕਾਲੇ ਵਾਲਾ ਟਾਈਮ ਜਿਹੜਾ ਖਤਮ ਹੋ ਗਿਆ, ਫਿਰ ਉਹ ਜਾ ਕੇ ਦੱਸਦਾ ਹੈ ਕਿ ਇੱਕ ਗਰੀਨਲੈਂਡ ਨਾਮ ਦੀ ਜਗ੍ਹਾ ਆ, ਤੁਸੀਂ ਉੱਥੇ ਮੇਰੇ ਨਾਲ ਚਲੋ ਤੇ ਵਧੀਆ, ਜਾਣੀ ਕਿ ਆਈਸਲੈਂਡ ਨਾਲੋਂ ਵੀ ਵਧੀਆ ਜਗ੍ਹਾ ਆ। ਜਿਹੜੇ ਲੋਕ ਸੀਗੇ ਉਹ ਸੋਚਦੇ ਆ ਕਿ ਗ੍ਰੀਨ ਲੈਂਡ ਹੋਣੀਆਂ ਨੇ ਕਿਵੇਂ, ਕਿਉਂਕਿ ਇਹ ਆਈਸਲੈਂਡ ਦੇ ਵਿੱਚ ਜ਼ਿਆਦਾਤਰ ਬਰਫ਼ ਹੀ ਰਹਿੰਦੀ ਸੀ, ਸੋ ਕਹਿੰਦੇ ਸ਼ਾਇਦ ਉਹ ਗ੍ਰੀਨ ਹੋਊਗੀ, ਇਸੇ ਲਈ ਹੀ ਉਹਦਾ ਨਾਂ ਗ੍ਰੀਨਲੈਂਡ ਬਣਿਆ ਹੋਇਆ। ਸੋ ਇਹ ਆਈਸਲੈਂਡ ਦੇ ਉੱਤੇ ਬਹੁਤ ਸਾਰੇ ਲੋਕ ਜਿਹੜੇ ਸੀਗੇ ਉਹ ਗ੍ਰੀਨਲੈਂਡ ਦੇ ਵਿੱਚ ਚਲੇ ਗਏ, ਚਾਰ ਸੌ ਪੰਜ ਸੌ, ਉਹ ਐਰਿਕ ਦੇ ਪਿੱਛੇ ਲੱਗ ਕੇ ਹੀ। ਸੋ ਇੱਥੇ ਜਾ ਕੇ ਹੀ ਇਹ ਇੱਥੇ ਵਪਾਰ ਵਪੂਰ ਕਰਨ ਲੱਗ ਪਏ। ਤਰ੍ਹਾਂ ਤਾਂ ਇਹ ਜਿਹੜੇ ਆਈਸਲੈਂਡ ਜਾਂ ਨਾਰਵੇ ਤੋਂ ਆਏ ਹੋਏ ਲੋਕ ਹੀ ਨਹੀਂ ਸੀਗੇ ਇਕੱਲੇ ਇੱਥੇ ਗ੍ਰੀਨਲੈਂਡ ਦੇ ਵਿੱਚ, ਇੱਕ ਪ੍ਰਜਾਤੀ ਹੋਰ ਵੀ ਸੀਗੀ ਜੋ ਕਿ ਗ੍ਰੀਨਲੈਂਡ ਦੇ ਦੂਜੇ ਪਾਸੇ ਰਹਿੰਦੀ ਸੀ, ਜੋ ਐਰਿਕ ਜਾਂ ਹੋਰ ਨਾਰਵੇ ਤੋਂ ਆਏ ਹੋਏ ਲੋਕਾਂ ਨੂੰ ਬਹੁਤ ਲੇਟ ਮਿਲੇ। ਇਹ ਲੋਕ ਸੀਗੇ ਇਨੂਇਟ। ਹਾਂਜੀ, ਪੰਦਰਾਂ ਸੌ ਜਾਂ ਹਜ਼ਾਰ ਕੁ ਸਾਲ ਪਹਿਲਾਂ ਉੱਥੇ ਗ੍ਰੀਨਲੈਂਡ ਪਹੁੰਚੇ ਸੀਗੇ। ਕਿੱਥੋਂ ਪਹੁੰਚੇ ਸੀਗੇ ਇਹ? ਕੈਨੇਡਾ ਜਾਂ ਅਮਰੀਕਾ, ਉਦੋਂ ਕੈਨੇਡਾ ਤੇ ਅਮਰੀਕਾ ਦਾ ਤਾਂ ਕੋਈ ਹੈ ਹੀ ਨਹੀਂ ਸੀਗਾ ਵਜੂਦ। ਉੱਥੋਂ ਹੀ ਇਹ ਮੱਛੀਆਂ ਮੁੱਛੀਆਂ ਦੀ ਤਲਾਸ਼ ਦੇ ਵਿੱਚ ਇਹ ਗ੍ਰੀਨਲੈਂਡ ਇਹ ਪਹੁੰਚੇ ਸੀਗੇ ਇਨੂਇਟ। ਸੋ ਜਦੋਂ ਇਹ ਉਹਨਾਂ ਨੂੰ ਮਿਲਦੇ ਆ, ਐਰਿਕ ਜਾਂ ਹੋਰ ਜਿਹੜੇ ਨਾਰਵੇ ਤੋਂ ਆਏ ਹੋਏ ਲੋਕ ਜਿਹੜੇ ਆ, ਜਾਂ ਹੋਰ ਜਿਹੜੇ ਇੱਥੇ ਜਾਂ ਆਈਸਲੈਂਡ ਤੋਂ ਆਏ ਹੋਏ ਲੋਕਾਂ ਨੂੰ ਮਿਲਦੇ ਆ, ਪਹਿਲਾਂ ਤਾਂ ਇਹਨਾਂ ਦੇ ਵਿੱਚ ਕਾਫੀ ਕਲੈਸ਼ ਵੀ ਹੁੰਦਾ ਆ, ਫਿਰ ਇਹ ਰਲ ਮਿਲ ਕੇ ਹੀ ਉੱਥੇ ਸਾਰੇ ਕੰਮ ਕਰਨ ਲੱਗ ਪੈਂਦੇ ਆ ਤੇ ਬਿਜ਼ਨਸ ਕਰਦੇ ਆ, ਜ਼ਿਆਦਾਤਰ ਜਿਹੜੇ ਉੱਥੇ ਜਾਨਵਰ ਹੁੰਦੇ ਆ ਉਹਨਾਂ ਦੀਆਂ ਖੱਲਾਂ ਵਗੈਰਾ ਦਾ। ਡੈਨਮਾਰਕ ਤੇ ਨਾਰਵੇ ਉਦੋਂ ਇਕੱਠੇ ਹੀ ਸੀਗੇ, ਪਰ ਜਿਹੜਾ ਡੈਨਮਾਰਕ ਵਾਲਾ ਏਰੀਆ ਸੀਗਾ ਅੱਜ ਦਾ, ਉੱਥੋਂ ਬਹੁਤ ਸਾਰੇ ਲੋਕ ਜਿਹੜੇ ਸੀਗੇ ਉਹਨਾਂ ਨੇ ਜਾ ਕੇ ਇੱਥੇ ਬਿਜ਼ਨਸ ਵਗੈਰਾ ਗ੍ਰੀਨਲੈਂਡ ਦੇ ਵਿੱਚ ਸੈੱਟ ਕੀਤੇ ਤੇ ਉਹਨਾਂ ਦੀ ਸੰਖਿਆ ਹੌਲੀ-ਹੌਲੀ ਜਿਹੜੀ ਆ ਉੱਥੇ ਹਜ਼ਾਰਾਂ ਦੇ ਵਿੱਚ ਹੋ ਗਈ। ਅਠਾਰਾਂ ਸੌ ਚੌਦਾਂ ਦੇ ਵਿੱਚ ਨਾਰਵੇ ਤੇ ਜਿਹੜਾ ਡੈਨਮਾਰਕ ਸੀਗਾ ਉਹ ਅਲੱਗ ਹੋ ਗਏ, ਪਰ ਕਿਉਂਕਿ ਬਹੁਤ ਸਾਰੇ ਲੋਕ ਡੈਨਮਾਰਕ ਵਾਲੇ ਏਰੀਏ ਤੋਂ ਆ ਕੇ ਹੀ ਇੱਥੇ ਗ੍ਰੀਨਲੈਂਡ ਦੇ ਵਿੱਚ ਵਸੇ ਹੋਏ ਸੀਗੇ, ਸੋ ਗ੍ਰੀਨਲੈਂਡ ਦਾ ਜਾਣੀ ਕਿ ਜਾਂ ਕਹਿ ਲਓ ਡੈਨਮਾਰਕ ਦਾ ਹੀ ਗ੍ਰੀਨਲੈਂਡ ਦੇ ਉੱਤੇ ਪੂਰਾ ਅਧਿਕਾਰ ਰਿਹਾ। ਪਰ ਇੱਥੇ ਲੋਕਾਂ ਦੀ ਸੰਖਿਆ ਹੌਲੀ-ਹੌਲੀ ਜਿਹੜੀ ਆ ਉਹ ਵੱਧਦੀ ਗਈ। ਅੱਜ ਦੇ ਸਮੇਂ ਇੱਥੇ ਸਤਵੰਜਾ ਕੁ ਹਜ਼ਾਰ ਦੇ ਕਰੀਬ ਲੋਕ ਆ। ਟਰੰਪ ਬਾਰ-ਬਾਰ ਤਾਂ ਕਹਿੰਦਾ ਕਿਉਂਕਿ ਉੱਥੇ ਇਨੂਟ ਜਿਹੜੇ ਲੋਕ ਸੀਗੇ, ਜਿਹੜੇ ਕੈਨੇਡਾ ਜਾਂ ਅਮਰੀਕਾ ਤੋਂ ਪੁਰਾਣੇ ਆਏ ਹੋਏ ਸੀਗੇ, ਉਹ ਪਹਿਲਾਂ ਤੋਂ ਹੀ ਮੌਜੂਦ ਸੀਗੇ। ਸੋ ਟਰੰਪ ਕਈ ਵਾਰੀ ਇਦਾਂ ਕਹਿ ਦਿੰਦਾ ਹੈ ਕਿ ਕਿ ਜਿਹੜੇ ਉੱਥੇ ਲੋਕ ਸੀਗੇ ਪਹਿਲਾਂ ਅਮਰੀਕਾ ਜਾਂ ਸਾਡੇ ਆਏ ਹੋਏ ਸੀਗੇ, ਇਸ ਲਈ ਗ੍ਰੀਨਲੈਂਡ ਸਾਡਾ। ਪਰ ਇਹ ਡੈਨਮਾਰਕ ਦੇ ਕੋਲ ਇਸ ਤਰ੍ਹਾਂ ਆਇਆ। ਡੈਨਮਾਰਕ ਨੇ ਇਹਨੂੰ ਹੌਲੀ-ਹੌਲੀ ਇੱਕ ਤਰ੍ਹਾਂ ਦੇ ਨਾਲ ਸੁਤੰਤਰ ਜਾਣੀ ਕਿ ਰਾਜ ਬਣਾਤਾ, ਖੁਦ ਮੁਖਤਿਆਰ ਜਾਣੀ ਕਿ ਰਾਜ ਬਣਾਤਾ। ਇਹਦੀ ਜਿਹੜੀ ਆਲੇ ਦੁਆਲੇ ਸਿਕਿਉਰਿਟੀ ਹੈਗੀ ਆ, ਫੌਜ ਦਾ ਹਿਸਾਬ ਕਿਤਾਬ ਆ, ਉਹ ਸਾਰਾ ਡੈਨਮਾਰਕ ਦੇਖਦਾ ਆ। ਜਿਹੜੇ ਪਾਸਪੋਰਟ ਆ ਲੋਕਾਂ ਕੋਲ ਉਹ ਵੀ ਡੈਨਮਾਰਕ ਦੇ ਹੀ ਆ, ਸਾਰਾ ਕੁਝ ਜਾਣੀ ਕਿ ਨਾ ਜਿਹੜੀ ਵਿਦੇਸ਼ ਨੀਤੀ ਆ ਉਹ ਵੀ ਡੈਨਮਾਰਕ ਹੀ ਦੇਖਦੇ ਆ। ਪਰ ਜਿਹੜੀ ਇਹਨਾਂ ਦੇ ਘਰੇਲੂ ਜਿਹੜੇ ਵੀ ਪ੍ਰਸ਼ਾਸਨਿਕ ਕੰਮ ਆ, ਸਰਕਾਰ ਚੁਣਨੀ ਆ, ਉਹ ਗ੍ਰੀਨਲੈਂਡ ਦੇ ਲੋਕ ਆਪ ਹੀ ਕਰਦੇ ਆ। ਸੋ ਹੁਣ ਬਹੁਤ ਸਾਰੇ ਜਾਣਕਾਰ ਇਹ ਵੀ ਦੱਸ ਰਹੇ ਆ ਕਿ ਜਿਸ ਤਰ੍ਹਾਂ ਹੁਣ ਥੋੜੀ ਖੁੱਲ੍ਹ ਮਿਲ ਹੀ ਗਈ ਆ, ਇੱਕ ਡੀਲ ਹੋ ਚੁੱਕੀ ਆ ਟਰੰਪ ਤੇ ਨਾਟੋ ਦੇਸ਼ਾਂ ਦੇ ਵਿੱਚ, ਟਰੰਪ ਲਈ ਸਤਵੰ ਟਰੰਪ ਦੇ ਲਈ ਸਤਵੰਜਾ ਹਜ਼ਾਰ ਲੋਕਾਂ ਨੂੰ ਲੱਖ ਲੱਖ ਇਹ ਯੂ ਐਸ ਡਾਲਰ ਦੇ ਕੇ ਆਪਣੇ ਨਾਲ ਕਰਨਾ ਜਾਂ ਉੱਥੇ ਇਸ ਤਰ੍ਹਾਂ ਦੀ ਕੋਈ ਮੁਹਿੰਮ ਚਲਾਉਣਾ, ਕਿਉਂਕਿ ਉਹਨਾਂ ਦੀ ਜਿਹੜੀ ਹੁਣ ਇੱਥੇ ਜਿਹੜੀ ਇਨਵੋਲਵਮੈਂਟ ਆ ਗਰੀਨਲੈਂਡ ਦੇ ਵਿੱਚ ਅਮਰੀਕਾ ਦੀ ਹੋਰ ਜ਼ਿਆਦਾ ਵੱਧ ਜਾਊਗੀ, ਹਨਾ। ਸੋ ਉਹਨਾਂ ਨੂੰ ਨਾਲ ਕਰਨਾ, ਲੋਕਾਂ ਨੂੰ ਹੌਲੀ ਹੌਲੀ ਅਮਰੀਕਾ ਦੇ ਪੱਖ 'ਚ ਕਰਨਾ, ਕੋਈ ਬਾਹਲੀ ਵੱਡੀ ਇਹਨਾਂ ਦੀ ਗੱਲ ਨਹੀਂ ਗੀ। ਵੈਨਜ਼ੂਏਲਾ ਦੇ ਵਿੱਚ ਵੀ ਕਰ ਸਕ ਕੀਤਾ ਹੀ ਆ ਇਹਨਾਂ ਨੇ, ਇਰਾਕ 'ਚ ਕੀਤਾ ਤੇ ਈਰਾਨ ਦੇ ਵਿੱਚ ਵੀ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਪੈਸੇ ਨਾਲ ਬਹੁਤ ਕੁਝ ਕੀਤਾ ਜਾ ਸਕਦਾ। ਇੱਕ ਲੱਖ ਡਾਲਰ ਯੂ ਐਸ ਡਾਲਰ ਤੱਕ ਕੱਲੇ ਕੱਲੇ ਨੂੰ ਦੇਣ ਤੱਕ ਦੀ ਆਫਰ ਇਹਨਾਂ ਨੇ ਦਿੱਤੀ ਆ। ਸੋ ਇਹ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੀਆਂ ਹੁੰਦੀਆਂ। ਫਿਲਹਾਲ ਜੋ ਟਰੰਪ ਚਾਹੁੰਦਾ ਸੀਗਾ ਉਹ ਕਰਨ ਦੇ ਵਿੱਚ ਉਹ ਕਾਮਯਾਬ ਹੋ ਗਿਆ, ਕਿਉਂਕਿ ਲੜਨਾ ਨਾਟੋ ਤੇ ਅਮਰੀਕਾ ਨੇ ਪਹਿਲਾਂ ਵੀ ਨਹੀਂ ਸੀ। ਜੇਕਰ ਉਹ ਲੜਦੇ ਤਾਂ ਪੂਰਾ ਸਿਸਟਮ ਹੀ ਖਰਾਬ ਹੋ ਜਾਣਾ ਸੀਗਾ। ਕਰਦੇ ਹਾਂ ਹੁਣ ਬੋਰਡ ਆਫ ਪੀਸ ਦੀ, ਜਿਹੜਾ ਟਰੰਪ ਨੇ ਬਣਾਇਆ ਸੀਗਾ ਕਿ ਆਪਾਂ ਸ਼ਾਂਤੀ ਬਹਾਲੀ ਕਰਾਂਗੇ ਗਾਜ਼ਾ ਦੇ ਵਿੱਚ, ਈਰਾਨ ਦੇ ਵਿੱਚ, ਯੂਕਰੇਨ, ਰਸ਼ੀਆ ਦੇ ਵਿੱਚ, ਸਾਰਾ ਕੁਝ। ਇਹਨੇ ਪੰਜਾਹ ਤੋਂ ਸੱਠ ਦੇਸ਼ਾਂ ਨੂੰ ਜਾਣੀ ਕਿ ਸੱਦੇ ਦਿੱਤੇ ਸੀਗੇ, ਜਿਹਦੇ ਵਿੱਚੋਂ ਪੈਂਤੀ ਕੁ ਦੇਸ਼ਾਂ ਦੀ ਸਹਿਮਤੀ ਹੋ ਗਈ ਸੀ। ਟਰੰਪ ਨੂੰ ਉਮੀਦ ਸੀਗੀ ਕਿ ਪੈਂਤੀ ਦੇਸ਼ ਤਾਂ ਉੱਥੇ ਘੱਟੋ ਘੱਟ ਪਹੁੰਚੂਗੇ, ਪਰ ਯੂਰਪ ਦੇ ਦੇਸ਼ ਇੱਕ ਤਰ੍ਹਾਂ ਨਾਲ ਪੂਰੀ ਲਾਮਬੰਦੀ ਕਰਕੇ ਬੈਠੇ ਸੀ ਟਰੰਪ ਦੇ ਖਿਲਾਫ, ਉਹ ਨਹੀਂ ਪਹੁੰਚੇ। ਬਹੁਤ ਸਾਰੇ ਯੂਰਪ ਦੇ ਦੇਸ਼ਾਂ ਨੂੰ ਇਦਾਂ ਲੱਗਦਾ ਕਿ ਯੂ ਐਨ ਯੂਨਾਈਟਿਡ ਨੇਸ਼ਨ ਦੇ ਖਿਲਾਫ ਇੱਕ ਨਵੀਂ ਪੈਰਲਲ ਸੰਸਥਾ ਖੜੀ ਕਰਨ ਦੀ ਕੋਸ਼ਿਸ਼ ਕਰ ਰਿਹਾ ਟਰੰਪ, ਤੇ ਲੱਗਦਾ ਵੀ ਇੱਦਾਂ ਸੀ। ਪਰ ਫਿਰ ਵੀ ਉੱਥੇ ਉੱਨੀ ਤੋਂ ਲੈ ਕੇ ਵੀਹ ਦੇਸ਼ ਜਿਹੜੇ ਸੀਗੇ ਪਹੁੰਚੇ। ਇੰਡੀਆ ਨੂੰ ਵੀ ਇਹਨਾਂ ਨੇ ਸੱਦਾ ਭੇਜਿਆ ਸੀਗਾ, ਪਰ ਇੰਡੀਆ ਦੇ ਮੋਦੀ ਸਾਹਿਬ ਨਹੀਂ ਪਹੁੰਚੇ। ਪਾਕਿਸਤਾਨ ਵਾਲੇ ਤੁਹਾਨੂੰ ਦੱਸਿਆ ਹੀ ਆ, ਪਹਿਲਾਂ ਹੀ ਉੱਥੇ ਪਹੁੰਚ ਗਏ। ਪਾਕਿਸਤਾਨ, Saudi Arab, ਤੁਰਕੀ, Qatar, Argentina, Hungary, Jordan, Morocco, Azerbaijan Azerbaijan Kazakhstan, Bulgaria, Kuwait, Armenia, Kosovo ਤੇ ਹੋਰ ਵੀ ਇੱਕ ਦੋ ਦੇਸ਼ ਸੀਗੇ। ਇਹਨਾਂ ਦੇ ਜਾਣੀ ਕਿ ਜਿਹੜੇ ਸੀਗੇ ਪ੍ਰਧਾਨ ਜਾਂ ਪ੍ਰਧਾਨ ਮੰਤਰੀ, ਪ੍ਰੈਜ਼ੀਡੈਂਟ, ਉਹ ਇੱਥੇ ਪਹੁੰਚੇ ਆ ਟਰੰਪ ਦੇ ਨਾਲ, ਜਿਹੜਾ ਵੀ ਉਹਨਾਂ ਨੇ ਇਹ ਇੱਥੇ ਮੀਟਿੰਗ ਕੀਤੀ ਆ ਤੇ ਸਾਈਨ ਕੀਤੇ ਆ ਬੋਰਡ ਆਫ ਪੀਸ ਦੇ ਵਿੱਚ। ਜੇ ਮੈਂ ਗੱਲ ਕਰਾਂ ਤਾਂ ਇਹ ਜਿਹੜਾ ਬੋਰਡ ਆਫ ਪੀਸ ਬਣਾਇਆ ਟਰੰਪ ਨੇ, ਇਹਨੇ ਕਿਹਾ ਸੀਗਾ ਕਿ ਇੱਕ ਬਿਲੀਅਨ ਡਾਲਰ ਜਿਹੜਾ ਵੀ ਦੇਸ਼ ਦਊਗਾ ਉਹ ਇਸ ਬੋਰਡ ਦਾ ਸਥਾਈ ਮੈਂਬਰ ਬਣ ਜਾਊਗਾ। ਜਿੱਦਾਂ ਯੂ ਐਨ ਦੇ ਵਿੱਚ ਸਥਾਈ ਮੈਂਬਰ ਬਣਦੇ ਆ ਨਾ, ਉਸੇ ਤਰ੍ਹਾਂ ਦਾ ਸਿਸਟਮ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਹੋਰ ਜਿਹੜੇ ਦੇਸ਼ ਸੀਗੇ India, France, U K, Norway, Sweden, China, Germany, Russia, ਇਹਨਾਂ ਨੇ ਹਾਲੇ ਤੱਕ ਸਾਫ਼-ਸਾਫ਼ ਸਹਿਮਤੀ ਨਹੀਂ ਦਿੱਤੀ। ਕਈ ਇਹਦੇ ਵਿੱਚ ਸਹਿਮਤੀ ਜਾਣੀ ਕਿ ਜ਼ਾਹਰ ਕਰਦੇ ਨਜ਼ਰ ਆਇਆ। ਤੇ ਸਭ ਤੋਂ ਵੱਡੀ ਗੱਲ ਆ, ਇਹ ਜਿਹੜਾ ਬੋਰਡ ਆਫ ਪੀਸ ਆ, ਇਹਦੇ ਵਿੱਚ ਰਸ਼ੀਆ ਦੇ ਜਿਹੜਾ ਪੁਤਿਨ ਆ, ਉਹਨੇ ਵੀ ਬਿਆਨ ਦਿੱਤਾ ਕਿ ਹਾਂ ਬਈ ਠੀਕ ਆ, ਮੈਂ ਇਹਦੇ ਲਈ ਇੱਕ ਬਿਲੀਅਨ ਡਾਲਰ ਦੇਣ ਨੂੰ ਵੀ ਤਿਆਰ ਆ। ਠੀਕ ਹੈ ਨਾ, ਉਹ ਇੱਕ ਬਿਲੀਅਨ ਡਾਲਰ ਉਹ ਕਿੱਥੋਂ ਦੇ ਦੂਗੇ ਰਸ਼ੀਆ ਵਾਲੇ? ਹਾਂਜੀ, ਉਹਨਾਂ ਦੇ ਬਹੁਤ ਸਾਰੇ ਜਿਹੜੇ ਐਸੈਟਸ ਆ, ਪੈਸੇ ਆ, ਅਮਰੀਕਾ ਦੀਆਂ ਜਿਹੜੀਆਂ ਬੈਂਕਾਂ ਆ ਉਹਨਾਂ ਦੇ ਵਿੱਚ ਫਰੀਜ਼ ਹੋਏ ਵਾ। ਕਿਉਂ ਫਰੀਜ਼ ਕੀਤੇ ਆ? ਕਿਉਂਕਿ ਅਮਰੀਕਾ ਨੇ ਬਹੁਤ ਸਾਰੀਆਂ ਪਾਬੰਦੀਆਂ ਰਸ਼ੀਆ ਦੇ ਉੱਤੇ ਲਗਾਈਆਂ ਹੋਈਆਂ ਯੂਕਰੇਨ ਦੀ ਵਾਰ ਨੂੰ ਲੈ ਕੇ। ਉਹ ਕਹਿੰਦਾ ਉਹਨਾਂ ਵਿੱਚੋਂ ਜਿਹੜੇ ਆ ਮੈਂ ਤੁਸੀਂ ਉਹ ਰਿਲੀਜ਼ ਕਰ ਦਿਓ, ਜਿਹੜਾ ਮੇਰਾ ਫਰੀਜ਼ ਕੀਤਾ ਆ ਸਾਰਾ ਰਸ਼ੀਆ ਦਾ ਇਹ ਪੈਸਾ ਜਾਂ ਐਸੈਟ ਜਿਹੜੇ ਆ ਉਹ ਰਿਲੀਜ਼ ਕਰ ਦਿਓ, ਉਹਦੇ ਚੋਂ ਮੈਂ ਇੱਕ ਬਿਲੀਅਨ ਡਾਲਰ ਤੁਹਾਨੂੰ ਦੇ ਦੂੰਗਾ। ਸੋ ਪੁਤਿਨ ਵੀ ਨਹਿਲੇ ਤੇ ਦਹਿਲਾ ਹੀ ਮਾਰਦਾ।
ਸੋ ਹੁਣ ਜਿਹੜਾ ਰੁੱਖ ਆ ਇਸ ਵੇਲੇ, ਜਿਹੜਾ ਕਿ ਇਬਰਾਹਿਮ ਲਿੰਕਨ, ਜਿਹੜਾ ਕਿ ਇਹਨਾਂ ਦਾ ਇੱਕ ਬਹੁਤ ਹੀ ਵੱਡਾ ਜੰਗੀ ਇਹ ਜੰਗੀ ਸਮੁੰਦਰੀ ਜਹਾਜ਼ ਆ, ਵੱਡੇ ਵੱਡੇ ਜਿਹੜੇ ਇਹ ਜੰਗੀ ਜਹਾਜ਼ ਆ ਉਹਨਾਂ ਨੂੰ ਕੈਰੀ ਤੱਕ ਵੀ ਕਰ ਸਕਦਾ ਹੈ, ਬਹੁਤ ਹੀ ਵੱਡਾ ਆ। ਇਹਦੀ ਜਿਹੜਾ ਇਸ ਵੇਲੇ ਰੁੱਖ ਆ ਪਰਸ਼ੀਅਨ ਸੀ, ਜਾਣੀ ਕਿ ਈਰਾਨ ਦੇ ਲਾਗੇ ਛਾਗੇ, ਜਾਣੀ ਕਿ ਇੱਧਰ ਨੂੰ ਕਰ ਲਿਆ। ਟਰੰਪ ਨੇ ਗਰੀਨਲੈਂਡ ਵਾਲੇ ਮਸਲੇ ਤੋਂ ਵਿਹਲੇ ਹੋ ਕੇ ਇਹ ਨਾਲ ਹੀ ਬਿਆਨ ਦਿੱਤਾ ਹੈ ਕਿ ਪੰਜ ਹਜ਼ਾਰ ਤੋਂ ਵੀ ਵਾਧੂ ਲੋਕ ਜਿਹੜੇ ਆ ਉਹ ਈਰਾਨ ਦੇ ਵਿੱਚ ਆਹ ਜਿਹੜੇ ਪ੍ਰਦਰਸ਼ਨ ਕਰਦੇ ਸੀਗੇ ਉਸ ਸਮੇਂ ਮਾਰੇ ਜਾ ਚੁੱਕੇ ਆ। ਕਹਿੰਦਾ ਮਨੁੱਖਤਾ ਦਾ ਘਾਣ ਹੋ ਰਿਹਾ, ਆਪਾਂ ਆਪਾਂ ਇਹਨੂੰ ਰੋਕਣ ਦੇ ਲਈ ਕੁਝ ਵੀ ਕਰਨ ਲਈ ਤਿਆਰ ਆ। ਨਾਲ ਹੀ ਟਰੰਪ ਨੇ ਇਹ ਵੀ ਕਿਹਾ ਕਿ ਮੇਰੀ ਜਿਹੜੀ ਗੱਲਬਾਤ ਆ ਈਰਾਨ ਦੇ ਨਾਲ ਹੋ ਵੀ ਰਹੀ ਆ। ਸੋ ਇਸੇ ਤਰ੍ਹਾਂ ਇੱਕ ਪੂਰਾ ਪ੍ਰੈਸ਼ਰ ਬਿਲਡ ਕਰਨ ਦੇ ਲਈ ਈਰਾਨ ਵੱਲੋਂ ਹੁਣ ਇਸ ਵੇਲੇ ਰੁੱਖ ਕੀਤਾ ਜਾ ਰਿਹਾ ਆ। ਪਰ ਇੱਕ ਹੋਰ ਦੇਸ਼ ਨਾਲ ਹੀ ਜਿਹਦਾ ਛੇਤੀ ਹੀ ਨੰਬਰ ਲੱਗ ਸਕਦਾ ਵੈਨਜ਼ੂਏਲਾ ਵਾਂਗ, ਉਹ ਆ ਕਿਊਬਾ। ਹਾਂਜੀ, ਕਿਊਬਾ ਨੂੰ ਲੈ ਕੇ ਵੀ ਬਹੁਤ ਸਾਰੇ ਜਿਹੜੇ ਟਰੰਪ ਦੇ ਸਹਿਯੋਗੀ ਜਿਹੜੇ ਆ ਉਹ ਪੋਸਟਾਂ ਪਾ ਰਿਹਾ ਕਿ ਜਿੱਦਾਂ ਵੈਨਜ਼ੂਏਲਾ ਦੇ ਮਾਦੁਰੋ ਨੂੰ ਚੱਕਿਆ, ਕਿਊਬਾ ਦੇ ਹੀ ਜਿਹੜਾ ਪੀਐਮ ਆ ਉਹਨੂੰ, ਜਿਹੜਾ ਪ੍ਰੈਜ਼ੀਡੈਂਟ ਆ ਉਹਨੂੰ ਵੀ ਇਸੇ ਤਰ੍ਹਾਂ ਹੀ ਚੱਕਿਆ ਜਾਊਗਾ। ਸੋ ਕਿਊਬਾ ਜਾਂ ਈਰਾਨ, ਅਗਲਾ ਟਾਰਗੇਟ ਕੀ ਹੋਊਗਾ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਫਿਲਹਾਲ ਕਿਊਬਾ ਤੇ ਅਮਰੀਕਾ ਦਾ ਕੀ ਇਹ ਰੌਲਾ ਆ ਉਹ ਆਪਾਂ ਅਗਲੇ ਐਪੀਸੋਡ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਜੇਕਰ ਜਾਣਕਾਰੀ ਵਧੀਆ ਲੱਗਦੀ ਹੁੰਦੀ ਹੈ ਥੱਲੇ ਕਮੈਂਟ ਕਰਕੇ ਦੱਸ ਦਿਆ ਕਰੋ, ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ, ਮੈਂ ਵੀ ਹਾਲੇ ਸਿੱਖਦਾ ਹੀ ਹਾਂ। ਫਿਰ ਮਿਲਾਂਗੇ, ਧੰਨਵਾਦ, ਸਤਿ ਸ਼੍ਰੀ ਅਕਾਲ।